ਇੱਕ ਕੱਲਾ ਜਿਹੜਾ ਸੂਫੀ ਗਾਇਕ ਬੀਰ ਸਿੰਘ ਹੈ, ਮੈਂ ਉਹਨਾਂ ਦਾ ਨਿੱਜੀ ਤੌਰ ਤੇ ਸਨਮਾਨ ਕਰਦਾ ਕਿਉਂਕਿ ਉਹ ਬੜਾ ਸੱਭਿਆਚਾਰਕ ਗਾਉਂਦੇ ਨੇ। ਇਹ ਇਕੱਲੇ ਸਰ- ਅ, ਜਿਹੜਾ ਬੀਰ ਸਿੰਘ ਦੀ ਗੱਲ ਨਹੀਂ ਹੈਗੀ, ਇਹ ਸਮੁੱਚੇ ਪੰਜਾਬੀਆਂ ਦੀ ਗੱਲ ਹੈ, ਇਹ ਸਮੁੱਚੀ ਸਰਕਾਰ ਦੀ ਗੱਲ ਹੈ। ਇਹ ਸਰਕਾਰ, ਸਰਕਾਰ ਦੇ ਮੰਤਰੀ, ਸਰਕਾਰ ਦੇ ਲੀਡਰ, ਸਰਕਾਰ ਦੇ ਰਹਿਨੁਮਾ ਜਿਹੜਾ ਦਿੱਲੀ ਦੇ ਧਾੜਵੀ ਹੈ, ਇਹ ਪੰਜਾਬੀਆਂ ਨੂੰ ਪੈਰ ਪੈਰ ਦੇ ਉੱਤੇ ਝੂਠ ਬੋਲਦੇ ਆ, ਗੁੰਮਰਾਹ ਕਰਦੇ ਆ, ਹਨੇਰੇ ਦੇ ਵਿੱਚ ਰੱਖਦੇ ਆ। ਦੇਖੋ, ਮੱਸੇ ਰੰਗੜ ਨੇ ਉੱਥੇ ਦਰਬਾਰ ਸਾਹਿਬ ਦੇ ਵਿੱਚ ਜਿਹੜੀਆਂ ਕੰਜਰੀਆਂ ਨਚਾਈਆਂ ਸੀ, ਉੱਥੇ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਨੇ ਗਾਟਾ ਲਾ ਲਿਆ ਸੀ। Bhagwant Mann ਸਾਹਿਬ, ਤੁਸੀਂ ਕਿਹੜੀਆਂ ਗੱਲਾਂ ਕਰਦੇ ਹੋ? ਕਿਹੜੀ ਤੁਸੀਂ ਹਵਾ ਦੇ ਵਿੱਚੋਂ, ਕਿਹੜੇ ਤੁਸੀਂ ਵਹਿਮ ਦੇ ਵਿੱਚੋਂ? ਤੁਸੀਂ ਆਡਾ ਤੁਸੀਂ ਪੰਜਾਬੀਆਂ ਨਾਲ ਲਾ ਲਿਆ, ਸਿੱਖ ਕੌਮ ਨਾਲ ਲਾ ਲਿਆ। ਇਹ ਮਾਰਸ਼ਲ ਕੌਮ ਹੈ, ਇਹ ਸ਼ਹੀ- ਇਹ ਇਹ ਲੜਨਾ ਵੀ ਜਾਣਦੀ ਹੈ, ਇਹ ਜੂਝਣਾ ਵੀ ਜਾਣਦੀ ਹੈ, ਇਹ ਸ਼ਹੀਦ ਹੋਣਾ ਵੀ ਜਾਣਦੀ ਹੈ। ਤੁਹਾਨੂੰ ਇਹਨਾਂ ਗੱਲਾਂ ਤੋਂ ਬਾਜ਼ ਆਉਣਾ ਚਾਹੀਦਾ ਜਿਹਦੇ ਨਾਲ ਪੰਜਾਬ ਦੇ ਵਿੱਚ ਆਪਸੀ ਭਾਈਚਾਰਕ ਸਾਂਝ ਨੂੰ ਲਾਂਬੂ ਲੱਗੇ, ਪੰਜਾਬ ਦਾ ਮਾਹੌਲ ਖਰਾਬ ਹੋਵੇ। ਇਹ ਬਹੁਤ ਤੁਹਾਡੇ ਲਈ ਜਿਹੜਾ ਅ, ਨਿੰਦਣਯੋਗ ਹੈ। ਹਰ ਪੰਜਾਬੀ ਨੂੰ ਇਹਦੀ ਮੁਖਾਲਫਤ ਕਰਨੀ ਚਾਹੀਦੀ।